ਭਾਜੀ ਚੈੱਕ ਕਰ ਲਓ ਹੋ ਗਿਆ ਠੀਕ ਹੈ।
ਚੰਗੀ ਤਰ੍ਹਾਂ ਕਰਤਾ?
ਹਾਂਜੀ ਹਾਂਜੀ ਹੋ ਗਿਆ ਜੀ।
ਕਿੰਨੇ ਪੈਸੇ?
ਪੰਜ ਸੌ ਰੁਪਇਆ ਹੋਇਆ।
ਇੰਨੇ ਉਹ ਕੰਮ ਦਾ 500 ਆ ਚੱਕ।
ਉਹ ਨਹੀਂ ਭਾਜੀ ਗਰਮੀ 'ਚ ਆਇਆ ਐਡੀ ਦੂਰੋਂ ਸੌ ਨਾਲ ਕਿੱਥੇ ਭਾਜੀ।
ਓਏ ਇੰਨੇ ਹੀ ਬਣਦੇ ਆ 10 ਮਿੰਟ ਨਹੀਂ ਲੱਗੇ ਕੰਮ ਕਰਦੇ 5 ਮਿੰਟ ਦੇ। ਇੰਨੇ ਹੀ ਬਣਦੇ ਆ ਹੱਕ ਦੇ।
ਭਾਈ ਭਾਈ ਐਡੀ ਗਰਮੀ 'ਚ ਵੀ ਆਇਆ ਮੈਂ ਫਾਇਦਾ ਕੀ ਕੰਮ
ਨਹੀਂ ਨਹੀਂ ਬਾਈ ਇੰਨੇ ਹੀ ਬਣਦੇ ਯਾਰ ਬਸ।
ਭਾਈ ਗਰਮੀ ਬਹੁਤ ਆ ਬੜੀ ਵਾਰ ਕਿੰਨਾ ਟਾਈਮ ਲੱਗ ਗਿਆ ਘੰਟਾ ਲੱਗ ਗਿਆ ਟਾਈਮ
ਮੈਂ ਤੈਨੂੰ ਆਪੇ ਹੀ ਦੇਤੇ ਜਾਇ ਜਾਇ ਪੈਸੇ ਤੈਨੂੰ ਆਪੇ ਹੀ ਕੱਢਤੇ ਯਾਰ ਮੈਂ।
ਦੇਖ ਲਓ ਭਾਜੀ।
ਉਹ ਦੇਖ ਲਿਆ ਬਾਬੂ
ਹੱਕ ਪਰਾਇਆ ਨਾਨਕਾ ਉਸ ਸੂਅਰ ਗੁਸ ਗਾਏ ਉਸ ਸੂਅਰ ਗੁਸ ਗਾਏ।
ਹੈਲੋ ਆ ਟੇਬਲ ਤੇ ਲੈ ਜਾ ਉਧਰ ਅਸੀਂ।
ਇੰਨਾ ਕੰਮ ਕੀਤਾ ਇੰਨੀ ਗਰਮੀ 'ਚ ਆਇਆ ਸੌ ਰੁਪਏ ਦੇਖ ਲਓ ਫਿਰ।
ਉਹ ਕਿਵੇਂ ਆ?
ਬਸ ਠੀਕ ਆ ਬਾਈ ਠੀਕ ਆ।
ਕੀ ਗੱਲ ਆ ਬਈ ਢਿੱਲਾ ਜਿਹਾ ਬੋਲਦਾ?
ਬਸ ਬਾਈ ਕੀ ਇਹ ਠੀਕ ਹੈ ਉਹ ਭਾਜੀ ਭਾਜੀ ਦੇ ਕੰਮ ਕੀਤਾ ਸੀਗਾ ਤੇ ਐਡੀ ਗਰਮੀ ਵੀ ਆ 500 ਬਣਦਾ ਸੀਗਾ ਭਾਜੀ ਨੇ 100 ਰੁਪਏ ਦਿੱਤਾ।
ਹੈਂ? ਹਾਂ। ਹੂੰ। ਅੱਛਾ, ਚੱਲ ਤੂੰ ਇੱਕ ਕੰਮ ਕਰੀ, ਤੂੰ ਨਾ 15 ਕੁ ਮਿੰਟ ਤੱਕ ਦੁਬਾਰਾ ਆਇਆ, ਠੀਕ ਹੈ?
ਠੀਕ ਹੈ।
ਕਿੱਦਾਂ ਵੀਰ, ਠੀਕ ਹੋ?
ਕੀ ਹਾਲ ਆ ਬਾਈ ਕਿਆ ਬਣਾ ਠੀਕ ਠਾਕ ਆ?
ਵਧੀਆ ਵਧੀਆ ਵਧੀਆ, ਹੋਰ ਤੁਸੀਂ ਠੀਕ ਹੋ?
ਵਧੀਆ ਵਧੀਆ ਸਭ ਠੀਕ ਆ ਵੀਰੇ ਹੋਰ ਸੁਣਾ।
ਆ ਵਧੀਆ, ਮੈਂ ਤੁਹਾਡੇ ਲਈ ਚੀਜ਼ ਲੈ ਆਇਆ ਇੱਕ।
ਠੀਕ।
ਆ ਖਾਣੇ ਆਪਾਂ, ਆਈਸਕ੍ਰੀਮ ਲੈ ਆਇਆ।
ਉਹ ਨਹੀਂ ਯਾਰ ਆਈਸਕ੍ਰੀਮ ਬਾਈ ਤੈਨੂੰ ਪਤਾ ਆਈਸਕ੍ਰੀਮ ਖਾਣ ਨਾਲ ਸ਼ੂਗਰ ਵੱਧ ਜਾਂਦੀ ਹੈ ਯਾਰ।
ਉਹ ਮਾੜੀ ਜੀ ਖਾਣ ਨਾਲ ਕੀ ਹੋ ਜਾਊਗਾ ਯਾਰ?
ਉਹ ਨਹੀਂ ਬਾਈ ਮੈਂ ਨਹੀਂ ਖਾ ਸਕਦਾ ਆਈਸਕ੍ਰੀਮ ਯਾਰ।
ਉਹ ਕੁਛ ਨਹੀਂ ਹੁੰਦਾ ਵੀਰੇ।
ਉਹ ਨਾ ਵੀਰੇ ਮੁੜ ਕੇ ਕੰਮ ਵੱਧ ਜਾਂਦਾ ਉਹਦਾ ਔਖਾ ਹੁੰਦਾ ਮੁੜ ਕੇ ਮੈਨੂੰ।
ਲੈ ਦੱਸ, ਹੱਦ ਹੈ ਯਾਰ, ਇੰਨੀ ਕੁ ਨਾਲ ਕੋਈ ਫਰਕ ਨਹੀਂ ਪੈਂਦਾ।
ਨਾ ਵੀਰੇ ਨਾ।
ਤੇ ਲੋਕਾਂ ਦੇ ਹੱਕ ਖਾਣ ਨਾਲ ਨਹੀਂ ਵੱਧਦਾ।
ਕੀ ਮਤਲਬ?
ਆ ਹੁਣੇ ਮੁੰਡਾ ਆਇਆ ਸੀਗਾ ਤੁਹਾਡੇ ਕੋਲੇ ਭਾਜੀ, ਉਹ ਵਿਚਾਰਾ ਇੰਨੀ ਧੁੱਪੋਂ ਐਡੀ ਮਿਹਨਤ ਕਰਕੇ ਤੁਹਾਡਾ ਹਨਾ ਕੰਮ ਕਰਕੇ ਗਿਆ ਵਾ ਵਿਚਾਰਾ ਐਡੀ ਮਿਹਨਤ ਨਾਲ ਹੈ।
ਅੱਛਾ।
ਜਿੰਨੇ ਉਹਦੇ ਪੈਸੇ ਬਣਦੇ ਤੁਸੀਂ ਪੈਸੇ ਕਿਉਂ ਨਹੀਂ ਦਿੱਤੇ? ਹੱਕ ਤੁਸੀਂ ਖਾ ਲੈਂਦੇ ਹੋ, ਉਹ ਤੁਹਾਡੇ ਹਜ਼ਮ ਹੋ ਜਾਂਦਾ।
ਜਿੰਨਾ ਹੱਕ ਬਣਦਾ ਸੀ ਉਹ ਮੈਂ ਦਿੱਤਾ ਉਹਨੂੰ ਮੈਂ।
ਨਹੀਂ ਵੀਰੇ, ਉਹਦੀ ਬਹੁਤ ਮਿਹਨਤ ਹੈ, ਐਡੀ ਧੁੱਪੋਂ ਆਇਆ ਇੰਨਾ ਕੰਮ ਕਰਕੇ ਹਨਾ। ਤੁਸੀਂ ਆਪ ਦੇਖੋ, ਜਿਹਦਾ ਜਿੰਨਾ ਹੱਕ ਬਣਦਾ ਉਹ ਆਈ ਨਿਕਲਦਾ ਹੱਕ। ਆ ਸ਼ੂਗਰ ਸ਼ਾਗਰ ਬਣ ਕੇ ਜਿਹੜਾ ਉਹਨਾਂ ਦਾ ਹੱਕ ਦੱਬ ਰਹੇ ਹੋ ਤੁਸੀਂ, ਹੱਕ ਨਹੀਂ ਦੱਬਣਾ ਚਾਹੀਦਾ ਕਿਸੇ ਦਾ ਭਾਜੀ, ਹਨਾ? ਫਿਰ ਹੁਣ ਆਪਾਂ ਇਹ ਚੀਜ਼ਾਂ ਤੋਂ ਬਚਾ ਕਰਕੇ ਕੀ ਕਰ ਲਾਂਗੇ? ਕਿਸੇ ਦਾ ਹੱਕ ਨਹੀਂ ਦੱਬੋਗੇ ਤਾਂ ਚੰਗਾ ਰਹੂਗਾ।
ਬਾਈ ਫਿਰ ਕਿਵੇਂ ਹੱਕ ਦੀ ਉਹਨਾਂ ਦਾ ਫਿਰ ਆਪਾਂ?
ਉਹ ਕੋਈ ਗੱਲ ਨਹੀਂ ਵੀਰੇ, ਆਉਂਦਾ ਹੀ ਹੋਣਾ ਉਹ, ਆਉਂਦਾ ਹੀ ਹੋਣਾ ਉਹ।
ਹੈਂ? ਆਂਦਾ ਆ ਗਿਆ ਬਾਈ?
ਹਾਂਜੀ।
ਆ ਚੱਕ ਯਾਰ ਤੇਰਾ ਹੱਕ ਸੀ ਯਾਰ। ਆ ਚੱਕ ਯਾਰ।
ਥੈਂਕ ਯੂ ਭਾਜੀ ਆ ਮੇਰਾ ਹੱਥ ਭਾਜੀ।
ਹਾਂ।
ਠੀਕ।